ਜੀ ਮਿੱਤਰੋ, ਕੀ ਹਾਲ ਚਾਲ ਨੇ? ਫਿਰ ਤੋਂ ਸਵਾਗਤ ਹੈ ਸਾਡੇ ਅੱਜ ਦੇ ਨਿਊ ਵਲੌਗ 'ਚ। ਅੱਜ ਮੈਂ ਸਿੱਧਾ ਦੁਕਾਨ ਤੇ ਆ ਕੇ ਵਲੌਗ ਸਟਾਰਟ ਕਰਨ ਲੱਗਿਆ। ਇੱਧਰ ਮਨਦੀਪ ਵੀਰਾ ਟੇਪਾਂ ਲਾ ਰਿਹਾ ਤਾ। ਆਂਦੇ ਸਾਰ ਉਹ ਪੱਲਿਆਂ ਨੂੰ ਟੇਪਾਂ ਲਾਈਆਂ। ਆਹ ਦੋ ਪੱਲੇ ਖੜੇ ਜਿਹੜੇ, ਇਹਨਾਂ ਨੂੰ ਟੇਪਾਂ ਲਾਈਆਂ ਤੇ ਆ ਬਕਸੇ ਨੂੰ ਐਲ ਬਟਨ ਲਾਉਣ ਲੱਗਿਆ ਹੁਣ ਮੈਂ। ਬੋਬੀ ਵੀਰਾ ਤੇ ਮਨਦੀਪ ਵੀਰੇ ਦਾ ਬੜਾ ਛੋਟਾ ਭਾਈ ਚੱਲ ਗਏ ਉਹ ਬ੍ਰਹਮਪੁਰ। ਅਸੀਂ ਹੁਣ ਚੱਲੇ ਆ ਰੋਪੜ ਦੋਨੇ ਜਣੇ, ਮੈਂ ਤੇ ਮਨਦੀਪ ਵੀਰਾ। ਆ ਦੇਖੋ, ਆ ਲਾ ਕੇ ਹਟੇ ਤੇ ਹੁਣ ਟੇਪਾਂ ਇਹਨੂੰ। ਤੇ ਹੋਰ ਉਹਨੂੰ ਟੇਪਾਂ ਲਾਣੀ ਜਿਹੜੇ ਉਹ ਪਏ ਆ ਦਰਾਜ ਆ, ਇਹਨੂੰ ਐਲ ਬਟਨ ਲਾਉਣ ਲੱਗਾ ਹੁਣ ਮੈਂ। ਮੈਂ ਹੁਣ ਕਲਸੀ ਅੰਕਲ ਦੀ ਦੁਕਾਨ ਤੇ ਜਾ ਕੇ ਆਇਆ ਤਾਂ ਉੱਥੇ ਤੇ ਈਜ਼ੀ ਸਪਰੇਅ ਲੈ ਕੇ ਆਇਆ ਤਾਂ, ਸਪਰੇਅ ਲੈ ਕੇ ਆਇਆ ਤਾਂ ਐਕਟੀਵੇਟਰ ਲੈ ਕੇ ਆਇਆ ਇੱਕ। ਇੱਧਰ ਵੀਰਾ ਕਰੇਲਿੰਗ ਲਾਉਣ ਲੱਗਿਆ ਹੋਇਆ ਤੇ ਐਲ ਬਟਨ ਲੈ ਕੇ ਆਇਆ। ਐਲ ਬਟਨ ਘਟ ਗਏ ਤੇ ਹੁਣ ਇਹਦੇ ਵਿੱਚ ਲਾਣੇ ਆ। ਇੱਕ ਆਹ ਬਕਸੇ 'ਚ, ਦੂਜਾ ਬਕਸਾ ਕਿੱਥੇ ਗਿਆ ਵੀਰੇ? ਆ ਰਿਹਾ ਇੱਕ ਬਕਸਾ। ਹੁਣ ਚਾਹ ਆਈ ਆ, ਚਾਹ ਪੀ ਕੇ ਫੇਰ ਲੱਗਦੇ ਆ ਕੰਮ ਤੇ। ਚਲੋ ਚਾਹ ਪੀਏ। ਐਲ ਬਟਨ ਲਾਤੇ ਤੇ ਇੱਧਰ ਵੀ ਲਾਤੇ, ਇਹ 'ਚ ਵੀ ਲਾਤੇ, ਆਹ ਬਕਸੇ 'ਚ ਵੀ ਲਾਤੇ। ਇੱਧਰ ਵੀ ਕਰੇਲਿੰਗ ਲਾਉਣ ਲੱਗਿਆ ਤਾਂ ਹੁਣ ਇਹਨੂੰ ਟ੍ਰਿਮ ਕਰਨਾ। ਟ੍ਰਿਮ ਕਰਨ ਲੱਗਾ ਹੁਣ ਮੈਂ ਇਹਨੂੰ। ਇਹਨਾਂ ਨੂੰ ਟ੍ਰਿਮ ਕਰਤਾ ਤਾ ਜਿਹੜੇ ਇਹਨੂੰ ਪੱਲਿਆਂ ਨੂੰ ਵੀਰਿਆਂ ਨੇ ਕਰੇਲਿੰਗ ਲਾਈ ਤੇ ਹੁਣ ਵੀਰਾ ਮਨਦੀਪ ਵੀਰਾ ਇੱਧਰ ਬਫਿੰਗ ਕਰਨ ਲੱਗਿਆ ਹੋਇਆ ਪੱਲਿਆਂ ਨੂੰ। ਇੱਧਰ ਸਾਰਾ ਕੰਮ ਇੱਧਰ ਕਰਤਾ ਤਾ ਅਸੀਂ, ਪੱਲੇ ਵੀ ਬਣਾਤੇ ਤੇ ਬਕਸੇ ਵੀ, ਕਰੇਲਿੰਗ ਵੀ, ਟੇਪਾਂ ਟੂਪਾਂ ਵੀ ਲਾਤੀਆਂ ਤੀਆਂ। ਹੁਣ 2 ਵੱਜ ਗਏ ਤੇ ਅਸੀਂ ਰੋਟੀ ਖਾਣ ਲੱਗੇ ਤੇ। ਬਣਾਤੇ ਤੇ ਬਫਿੰਗ ਵੀ ਕਰਤੀ ਤੀ, ਟ੍ਰਿਮਿੰਗ ਵੀ ਕਰਤੀ ਤੀ। ਇੱਧਰ ਆ ਵੀ ਰੈਡੀ, ਆ ਵੀ ਰੈਡੀ, ਇੱਧਰ ਸ਼ੈਲਫਾਂ ਵੀ ਰੈਡੀ ਆ। ਹੁਣ ਉੱਧਰ ਆਹ ਤਾਰ ਪਾਉਣ ਲੱਗੇ ਤੇ ਟ੍ਰਿਮਰ 'ਚ ਤਾਰ ਪਾ ਰਹੇ ਤੇ। ਇੱਧਰ ਆ ਵੀ ਰੈਡੀ ਆ ਸ਼ਟਰ, ਆ ਵੀ ਰੈਡੀ ਆ ਪੱਲੇ ਦੇ। ਉਹ ਇੱਕ ਪ੍ਰੋਫਾਈਲ ਲੈਂਥ ਵਾਲਾ ਉਹ ਰਹਿ ਗਿਆ, ਪ੍ਰੋਫਾਈਲ ਵਾਲੇ ਪੱਲੇ ਰਹਿ ਗਏ। 2 ਵੱਜ ਗਏ ਤੇ ਹੁਣ ਰੋਟੀ ਖਾ ਕੇ, ਅਸੀਂ ਰੋਟੀ ਖਾ ਲਈ ਤੀ, ਰੋਟੀ ਵੀ ਖਾ ਲਈ ਤੇ ਚਾਹ ਵੀ ਪੀ ਲਈ ਤੀ। ਰੋਟੀ ਰੂਟੀ ਖਾ ਕੇ ਘੰਟਾ ਰੈਸਟ ਕਰਕੇ ਹੁਣ ਫੇਰ ਤੇ ਕੰਮ ਕਰਨ ਲੱਗੇ ਆ। ਤੇ ਕੰਮ ਹੋਏ ਹੋਏ ਤੇ ਇਹਦੇ ਨਿਬੇੜ ਤੇ ਬੋਬੀ ਵੀਰੇ ਹੋਣੇ ਆ ਗਏ ਤੇ ਫੇਰ ਤੇ ਚੱਲ ਗਏ ਉਹ। ਉਹ ਹੁਣ ਗਿਆ ਕਤਲੌੜ। ਆਹਾ ਹੁਣ LCD panel ਦੇ ਵਿੱਚ ਸੈਲਫਾਂ ਪਾਣੀਆਂ ਹੁਣ। ਕਿੰਨੀਆਂ ਵੀਰੇ? ਤਿੰਨ ਸੈਲਫਾਂ? ਇੱਕ, ਦੋ, ਤਿੰਨ। ਤਿੰਨ ਸੈਲਫਾਂ ਪਾ ਕੇ ਹੁਣ ਮੈਂ ਸਨਮੈਕੇ ਵੱਢਣ ਲੱਗਿਆ। ਲਾਈਟ ਹੈ ਨਹੀਂ, ਨਹੀਂ ਤਾਂ ਸੈਲਫਾਂ ਵੱਢ ਦੇਣੀਆਂ ਤੀਆਂ। ਕੱਲੇ ਸਨਮੈਕੇ ਲਾ ਕੇ ਰੱਖ ਦੇਣੇ ਹੁਣ ਅਸੀਂ ਇਹਨਾਂ ਨੂੰ। ਇਹਦੀ ਕਰੇਲਿੰਗ ਲਾਣੀ ਆ ਹਜੇ ਆਹ ਪੱਲੇ ਦੀ। ਸਨਮੈਕੇ ਲੱਭਣ ਨੂੰ ਕਿਹਾ, ਹੁਣ ਸਨਮੈਕੇ ਲੱਭਦੇ ਆ। ਹੁਣ ਮੈਂ ਸਨਮੈਕੇ ਵੱਢਣ ਲੱਗਿਆ ਤਾ, ਸੈਲਫਾਂ ਦੇ ਲਾਣੇ ਆ ਉਹਦੇ, ਉਹ ਸੈਲਫਾਂ ਦੇ LCD panel ਦੇ। ਹੁਣ ਸਨਮੈਕੇ ਵੱਢ ਕੇ ਸੈਲਫਾਂ ਲਾਉਣ ਲੱਗ ਜਾਣੀਆਂ ਹੁਣ ਅਸੀਂ।
ਸਨਮੈਕੇ ਸਾਰੇ ਇਹਦੇ ਆ ਪੈਂਟਰੀ ਦੇ। ਲਾਈਟ ਹੈ ਨਹੀਂ ਬਾਹਰ ਹੁਣ। ਹੁਣ ਕਿਆ ਕਰੀਏ ਵੀਰੇ? ਓ ਬਾਈ ਨੂੰ ਫੋਨ ਕਰਕੇ ਪੁੱਛ ਰਹੇ ਹੁਣ ਕਿਆ ਕਰਨਾ ਹੈ।
ਬਾਈ ਨੂੰ ਫੋਨ ਕਰਿਆ।
ਹਾਂਜੀ ਮਿੱਤਰੋ, ਮੈਂ ਹੁਣ ਆਇਆ ਤਾਂ ਹਰਮਨ ਅੰਕਲ ਦੀ ਦੁਕਾਨ ਤੇ ਗਿਆ ਤਾਂ ਉੱਥੇ ਦੇ ਕਬਜ਼ੇ ਲੈ ਕੇ ਆਇਆ। ਹੁਣ ਮੈਨੂੰ ਫੇਰ ਤੇ ਭੇਜਣ ਲੱਗੇ ਆ ਇਹ ਦੁਬਾਰ ਤੇ ਉੱਧਰ ਨੂੰ। ਤਾਂ ਮੈਂ ਹੁਣ ਮਨਦੀਪ ਵੀਰੇ ਕਹਿੰਦਾ ਫੇਰ ਜਾ ਕੇ ਆਤੀ। ਬੋਬੀ ਵੀਰੇ ਉਹਨਾਂ ਨੂੰ ਉਹ ਦੇ ਕੇ ਆਣੇ ਆ, ਸ਼ੋਕਰ ਦੇ ਕੇ ਆਣੇ ਆ ਤੇ ਫਸਿਆ ਸਮਾਨ ਦੇ ਕੇ ਆਣਾ ਹੈ। ਚਲੋ ਹਰਮਨ ਅੰਕਲ ਦੀ ਦੁਕਾਨ ਤੇ ਆ ਕੇ ਮਿਲਦੇ ਸਾਨੂੰ। ਇੱਧਰ ਵੀਰੇ ਵਿਹਲਾ ਖੜਾ ਹੈ। ਉਰੇ ਕਤਲੋੜ ਬੋਬੀ ਵੀਰੇ ਕੋਲ ਆ ਸਮਾਨ ਦੇਣ ਆ ਲਾ ਰਹੇ ਵੀਰੇ ਹੁਣ। ਇੱਧਰ ਆ ਵੀਰੇ ਖੜਾ ਨੂੰ। ਮੈਂ ਤੇ ਉਹ ਵੀਰੇ ਚੱਲੇ ਤੇ ਘਰ ਨੂੰ। ਓਕੇ, ਘਰ ਜਾ ਕੇ ਮਿਲਦੇ ਹੁਣ। ਹੈ ਚੱਕ ਲਈ ਵੀਰੇ। ਹਾਂਜੀ ਮਿੱਤਰੋ, 7 ਵਜੇ ਮੈਂ ਘਰਾਂ ਪਹੁੰਚ ਗਿਆ ਤਾਂ ਪਹੁੰਚਦੀ ਸਾਰ ਵਲੌਗ the and ਕਰਨ ਲੱਗੇ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਮੇਰੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ। Okay, bye.